ਮੈਨੂੰ ਮੇਰੇ ਘਰ ਭੇਜਿਆ ਜਾਵੇ। ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ ਆ, ਬਹੁਤ ਜ਼ੁਲਮ ਕਰਦੇ ਆ, ਅੱਗੇ ਪਿੱਛੇ ਏਦਾਂ ਦਾ। ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ, ਮੇਰੇ ਜ਼ਖਮ ਹੋ ਗਏ ਆ, ਮੇਰੇ ਤੋਂ ਗਲਤ ਕੰਮ ਨਹੀਂ ਹੁੰਦਾ। ਫਿਰ ਉਹ ਰਾਤ ਨੂੰ ਇੱਥੇ ਛੱਡ ਗਏ, ਇਹ ਲੈ ਆਈ ਜਨਾਨੀ ਮੈਨੂੰ। ਕੱਢਦੇ ਨਹੀਂ।
ਰੋਟੀ ਰੋਟੀ ਕਿਵੇਂ ਦਿੱਤੀ ਹੈ?
ਰੋਟੀ ਦੋ ਰੋਟੀਆਂ ਜੀ।
ਅੱਛਾ ਜੀ, ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਹਾਂਜੀ। ਬਹੁਤ ਲੋਕ ਆਉਂਦੇ ਆ, ਬਹੁਤ ਜ਼ਿਆਦਾ ਹੋ ਰਿਹਾ ਸੀ।
ਕਿੰਨਾ ਕੁ ਜ਼ੁਲਮ ਹੋ ਰਿਹਾ ਸੀਗਾ ਤੁਹਾਡੇ? ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕਿੰਨਾ ਕੁ ਵਧੀਆ?
ਬਹੁਤ ਬਹੁਤ ਵਧੀਆ ਕੀਤਾ ਕਿ ਜਿਹੜਾ ਤੇ ਕੁੜੀਆਂ ਨੂੰ।
ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਫਸੀ ਔਰਤ ਨੇ ਪੱਤਰਕਾਰਾਂ ਨੂੰ ਲਾਈ ਗੁਹਾਰ। ਟੀਮ ਨੇ ਔਰਤ ਦੀ ਦਾਸਤਾਨ ਦਾ ਮਾਮਲਾ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਤਾਂ ਪੁਲਿਸ ਨੇ ਤੁਰੰਤ ਦੇਹ ਵਪਾਰ ਦੇ ਅੱਡੇ ਤੇ ਵੱਡੀ ਕਾਰਵਾਈ ਕਰਕੇ ਸੱਤ ਔਰਤਾਂ ਨੂੰ ਲਿਆ ਹਿਰਾਸਤ ਦੇ ਵਿੱਚ। ਦੱਸ ਦਈਏ ਜਲਾਲਾਬਾਦ, ਜਿੱਥੇ ਕਿ ਜਲਾਲਾਬਾਦ ਸ਼ਹਿਰ ਦੇ ਅੰਦਰ ਹੋਟਲਾਂ ਦੀ ਆੜ 'ਚ ਸ਼ਰੇਆਮ ਜਿਸਮ ਫਰੋਸ਼ੀ ਦਾ ਧੰਦਾ ਵੱਡੇ ਪੱਧਰ ਤੇ ਚੱਲ ਰਿਹਾ ਹੈ ਤੇ ਸ਼ਹਿਰਾਂ ਦੀਆਂ ਕਈ ਬਸਤੀਆਂ ਦੇ ਵਿੱਚ ਕੁਝ ਔਰਤਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਦੇਹ ਵਪਾਰ ਦੇ ਅੱਡੇ ਚਲਾ ਰੱਖੇ ਨੇ, ਜਿੱਥੇ ਕਿ ਸ਼ਹਿਰ ਤੋਂ ਲੜਕੀਆਂ ਮੰਗਵਾ ਕੇ ਉਹਨਾਂ ਦੇ ਪਾਸੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਹੈ। ਦੱਸ ਦਈਏ ਇਸੇ ਤਰ੍ਹਾਂ ਹੀ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਜਲਾਲਾਬਾਦ ਦੇ ਆਸ਼ਰਮ ਰੋਡ ਛੋਟਾ ਟਿਵਾਣਾ ਨੇੜੇ ਇੱਕ ਔਰਤ ਵੱਲੋਂ ਚਲਾਏ ਗਏ ਜਿਸਮ ਦੇ ਧੰਦੇ ਨੂੰ ਲੈ ਕੇ ਨਾਬਾਲਗ ਲੜਕੀਆਂ ਸ਼ਹਿਰ ਦੇ ਵਿੱਚੋਂ ਬੁਲਾ ਕੇ ਤੇ ਵਿਆਹੁਤਾ ਲੜਕੀਆਂ ਨੂੰ ਬੁਲਾ ਕੇ ਜਿਸਮ ਦਾ ਧੰਦਾ ਕਰਵਾਇਆ ਜਾਂਦਾ ਹੈ।
ਇੱਥੇ ਆ ਕੇ ਤੁਹਾਨੂੰ ਜਿਹੜਾ ਤੁਹਾਨੂੰ ਬੰਦੀ ਬਣਾਇਆ ਹੋਇਆ ਸੀਗਾ, ਕਿਸ ਮਸਲਾ ਕੀ ਸੀਗਾ ਜੀ?
ਜੀ ਇਹ ਗਲਤ ਕੰਮ ਕਰਾਉਂਦੇ ਆ।
ਜੀ।
ਹਾਂਜੀ, ਉਹ ਔਰਤ ਬੈਠੀ ਹੈ ਜੀ, ਉਹ ਵਾਲੀ, ਇੱਕ ਉਹਦਾ ਮੁੰਡਾ ਬੈਠਾ ਜੀ।
ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਆਇਆਂ ਨੂੰ ਜੀ?
ਮੈਨੂੰ ਹਫਤਾ ਹੋ ਗਿਆ ਜੀ ਇੱਥੇ ਆਈਆਂ ਨੂੰ। ਹਾਂ, ਇਹ ਉਹਨਾਂ ਦੇ ਘਰੇ ਆਈ ਸੀਗੀ ਵੀ ਜਿੱਦਾਂ ਬਾਲ ਬੱਚੇ ਨੂੰ ਸਾਂਭਣਾ ਵਾ, ਬੁੱਢੀ ਨੂੰ ਸਾਂਭਣਾ ਵਾ।
ਕਿਸ ਕੰਮ ਲਈ ਆਏ ਸੀ ਤੁਸੀਂ ਇੱਥੇ? ਜੀ। ਜੀ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ ਜੀ।
ਫਿਰ ਜਦੋਂ ਉਹ ਗਲਤ ਕੰਮ ਕਰਾਉਣ ਲੱਗ ਗਏ, ਫਿਰ ਤਿੰਨ ਦਿਨਾਂ ਬਾਅਦ ਮੈਂ ਉਹਨਾਂ ਦਾ ਵਿਰੋਧ ਕੀਤਾ ਇਹਦੀ ਕੁੜੀ ਦਾ। ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ, ਮੇਰੇ ਜ਼ਖਮ ਹੋ ਗਏ ਆ, ਮੇਰੇ ਤੋਂ ਗਲਤ ਕੰਮ ਨਹੀਂ ਹੁੰਦਾ। ਫਿਰ ਉਹ ਰਾਤ ਨੂੰ ਇੱਥੇ ਛੱਡ ਗਏ, ਇਹ ਲੈ ਆਈ ਜਨਾਨੀ ਮੈਨੂੰ।
ਤੁਹਾਡੇ ਦਬਾਅ ਦਬਾਅ ਬਣਾਇਆ ਜਾਂਦਾ ਸੀ?
ਉਦਣ ਦੇ। ਹਾਂਜੀ ਹਾਂਜੀ, ਨਹੀਂ ਕਰਦੇ ਦੇ ਲੋ, ਕੁੱਟੀਆਂ ਵਾਲੇ ਕਮਰਿਆਂ ਤੇ ਬਾੜ ਦਿੰਦੇ ਆ, ਕੱਢਦੇ ਨਹੀਂ।
ਹੂੰ। ਰੋਟੀ ਰੋਟੀ ਕਿਵੇਂ ਦਿੱਤੀ ਹੈ?
ਰੋਟੀ ਦੋ ਰੋਟੀਆਂ ਜੀ।
ਅੱਛਾ ਜੀ, ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਹਾਂਜੀ। ਬਹੁਤ ਲੋਕ ਆਉਂਦੇ ਆ, ਬਹੁਤ ਜ਼ਿਆਦਾ ਹੋ ਰਿਹਾ ਸੀ।
ਕਿੰਨਾ ਕੁ ਜ਼ੁਲਮ ਹੋ ਰਿਹਾ ਸੀਗਾ ਤੁਹਾਡੇ? ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕਿੰਨਾ ਕੁ ਵਧੀਆ?
ਬਹੁਤ ਬਹੁਤ ਵਧੀਆ ਕੀਤਾ ਕਿ ਜਿਹੜਾ ਤੇ ਕੁੜੀਆਂ ਨੂੰ ਛੁਟਕਾਰਾ ਦੇਣ ਦਾ।
ਕਿੰਨੇ ਕੁ ਕੁੜੀਆਂ ਨੇ ਇੱਥੇ ਇਸ ਘਰ ਦੇ ਵਿੱਚ?
ਇੱਥੇ ਬਹੁਤ ਕੁੜੀਆਂ ਬਾਕੀ ਗਈਆਂ ਹੋਈਆਂ ਵਾ।
ਅੱਛਾ ਜੀ।
ਕਦੋਂ ਕੁ ਲੈ ਗਏ ਨੇ ਬਾਕੀਆਂ ਕੁੜੀਆਂ ਨੂੰ?
ਜਿੱਦਾਂ ਲੈ ਜਾਂਦੇ ਆ, ਛੱਡ ਜਾਂਦੇ ਆ, ਲੈ ਜਾਂਦੇ, ਛੱਡ ਜਾਂਦੇ ਆ ਸਰ।
ਸਾਨੂੰ ਪਤਾ ਲੱਗਿਆ ਸੀ ਤੁਹਾਨੂੰ ਵੀ ਇੱਥੋਂ ਟ੍ਰਾਂਸਫਰ ਕਰਨ ਲੱਗੇ ਸੀਗੇ।
ਹਾਂਜੀ, ਹੁਣੇ ਲੈ ਕੇ ਚੱਲੇ ਸੀ। ਆ ਦੇਖੋ, ਟੇਚੀ ਬਾਹਰ ਪਿਆ ਮੇਰਾ।
ਕਿੱਥੇ ਲੈ ਕੇ ਚੱਲੇ, ਕੋਈ ਜਾਣਕਾਰੀ ਹੈਗੀ?
ਇਹ ਕਿਤੇ ਹੋਰ ਪਾਸੇ ਛੱਡਣ ਚੱਲੇ ਸੀ ਮੈਨੂੰ।
ਅੱਛਾ ਜੀ, ਕੋਈ ਹੋਰ ਵੀ ਇਹਨਾਂ ਦਾ ਘਰ ਹੈ ਜੀ?
ਹਾਂਜੀ, ਹੋਰ ਵੀ ਬਹੁਤ ਘਰ ਆ ਸਰ ਇਹਨਾਂ ਦੇ।
ਕੀ ਮੰਗ ਹੈ ਜੀ ਤੁਹਾਡੀ?
ਸਰ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਆਪਣੇ ਘਰ ਭੇਜਿਆ ਜਾਵੇ, ਇਹਨਾਂ ਕੋਲੋਂ ਛੁਟਕਾਰਾ ਕਰਾਇਆ ਜਾਵੇ।
ਰੁਕ।
ਔਰ ਮੇਰਾ ਵੀਰ ਜੀ, ਮੈਨੂੰ ਮੇਰਾ ਬਚਾਅ ਕੀਤਾ ਜਾਵੇ, ਮੈਨੂੰ ਮੇਰੇ ਘਰ ਭੇਜਿਆ ਜਾਵੇ।
ਹੂੰ
ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ ਆ, ਬਹੁਤ ਜ਼ੁਲਮ ਕਰਦੇ ਆ, ਅੱਗੇ ਪਿੱਛੇ ਏਦਾਂ ਹੁੰਦਾ। ਆ ਜਿਹੜਾ ਇਹਨੇ ਬੰਦਾ ਰੱਖਿਆ, ਉਹਨੇ ਵੀ ਗਲਤ ਕੰਮ ਕੀਤਾ, ਮੇਰੇ ਮੂੰਹ 'ਚ ਪਿਸ਼ਾਬ ਕੀਤਾ। ਇਹਨਾਂ ਦੇ ਬੰਦੇ ਨੇ ਜਿਹੜਾ ਇਹਨੇ ਫਰੈਂਡ ਰੱਖਿਆ ਪਿਆ ਜੀ। ਮੈਨੂੰ ਸਾਹ ਦੀ ਪ੍ਰੋਬਲਮ ਆ।
ਹੂੰ
ਇਹਦਾ ਮੁੰਡਾ ਵੀ ਧੱਕੇ ਨਾਲ ਮੈਨੂੰ ਗਲਤ ਕੰਮ ਕਰਦਾ, ਮੇਰੇ ਮੂੰਹ 'ਚ ਏਦਾਂ ਵਾ ਇੱਧਰ, ਮੈਨੂੰ ਸਾਹ ਨਹੀਂ ਆਉਂਦਾ।
ਕਿੰਨੀ ਦੇਰ ਤੋਂ ਇੱਥੇ ਹੋ?
ਹਫ਼ਤਾ ਹੋ ਗਿਆ ਮੈਨੂੰ ਇੱਥੇ, ਇਹਨਾਂ ਕੋਲ ਫਸੀ ਹੋਈ। ਹਾਂਜੀ, ਮੈਨੂੰ ਛੁਟਕਾਰਾ ਕੀਤਾ ਜਾਵੇ ਮੇਰਾ।
ਇੱਥੇ ਕਿਵੇਂ ਪਹੁੰਚੇ?
ਇੱਥੇ ਕਿਵੇਂ ਪਹੁੰਚੇ ਸੀਗੇ?
ਇੱਥੇ ਕਿਸੇ ਦੇ ਥਰੂ ਪਹੁੰਚੀ ਸੀਗੀ ਮੈਂ। ਕਹਿੰਦੇ ਕੁੜੀ ਬੁੜਾ ਸਾਂਭਣਾ ਵਾ। ਮੈਂ ਕਿਹਾ ਠੀਕ ਹੈ।
ਹੂੰ
ਫਿਰ ਉੱਥੇ ਗਲਤ ਕੰਮ ਹੋਣ ਲੱਗਾ। ਮੈਨੂੰ ਬੇਨਤੀ ਪ੍ਰਸ਼ਾਸਨ ਕੋ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਛੁਟਕਾਰਾ ਦਿੱਤਾ ਜਾਵੇ।
ਖੜੀ ਹੋ, ਖੜੀ ਹੋ, ਆ ਜਾ।
ਹਾਂਜੀ।
ਖੋਲ ਬਾਹਰ, ਖੋਲ।
ਕੀ ਮਾਮਲਾ ਸੀ, ਇੱਥੇ ਪਹੁੰਚੇ ਹੋ?
ਇਹ ਇੱਕ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਕੋਈ ਲੜਕੀ ਵੱਲੋਂ ਵੀ ਉਹਨੂੰ ਇੱਥੇ ਰੱਖਿਆ ਹੋਇਆ। ਉਸ ਸੰਬੰਧ ਵਿੱਚ ਅਸੀਂ ਆਏ ਸੀ ਤੇ ਉਹ ਲੜਕੀ ਨੂੰ ਅਸੀਂ ਉੱਥੋਂ ਕੱਢ ਕੇ ਤੇ ਹੁਣ ਥਾਣੇ ਲੈ ਕੇ ਚੱਲੇ ਹਾਂ।
ਹਾਂ ਹਾਂ
ਸਿਟੀ ਥਾਣੇ। ਜੋ ਵੀ ਇਹਨਾਂ ਮੁਤਾਬਕ ਜੋ ਵੀ ਉਹ ਬਿਆਨ ਲਿਖਾਏਗੀ, ਉਸ ਮੁਤਾਬਕ ਕਾਰਵਾਈ।
ਹੋਰ ਵੀ ਕੋਈ ਲੜਕੀ ਕਿੰਨੀਆਂ ਮਿਲੀਆਂ ਹੈ?
ਤਿੰਨ ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉੱਥੋਂ ਪੁੱਛਗਿੱਛ ਕਰਾਂਗੇ ਵੀ ਕੀ ਉਹਨਾਂ ਦਾ ਕਹਿਣਾ, ਜੋ ਵੀ ਕਹਿਣਗੇ ਉਸ ਮੁਤਾਬਕ ਕਾਰਵਾਈ ਕਰਾਂਗੇ।
ਹਾਂ, ਠੀਕ ਹੈ, ਠੀਕ।